Sohang Maharaj Sher Singh Vishnu ਭਗਵਾਨ ਦੀ ਜੈ। ਬਹੁਤ ਹੀ ਸਤਿਕਾਰਯੋਗ ਸਰਬ ਹਰ ਸੰਗਤ ਜੀਓ, ਅੱਜ ਸਤਾਰਾਂ ਹਾੜ ਦਾ ਸ਼ੁਭ ਦਿਵਸ, ਸਰਬ ਹਰ ਸੰਗਤ ਦਾ ਜਨਮ ਦਿਵਸ। ਇਸ ਦਿਹਾੜੇ ਦੀਆਂ ਸਰਬ ਹਰ ਸੰਗਤ ਨੂੰ ਕੋਟਨ ਕੋਟ ਵਾਰ ਵਧਾਈਆਂ ਹੋਣ। ਦਾਸ ਆਪ ਜੀ ਨੂੰ ਸਤਾਰਾਂ ਹਾੜ ਦੇ ਦਿਵਸ ਤੇ ਸਰਬ ਹਰ ਸੰਗਤ ਜੀ ਨੂੰ ਹਰ ਭਗਤ ਦਵਾਰ ਜੇਠੂਵਾਲ ਦੇ ਵਿੱਚ ਲੈ ਕੇ ਜਾ ਰਿਹਾ ਹੈ, ਜਿੱਥੇ ਆਪ ਜੀ ਦੇਖ ਸਕਦੇ ਜੋ ਸੱਚੇ ਪਾਤਸ਼ਾਹ ਜੀ ਦਾ ਸੱਤ ਸਿੰਘਾਸਣ ਕਿੰਨੇ ਪਿਆਰ ਦੇ ਨਾਲ, ਕਿੰਨੇ ਸਤਿਕਾਰ ਦੇ ਨਾਲ ਸਜਾਇਆ ਗਿਆ ਹੈ। ਆਪ ਜੀ ਉਸ ਸੱਤ ਸਿੰਘਾਸਣ ਦੇ ਦਰਸ਼ਨ ਦੀਦਾਰ ਕਰ ਰਹੇ ਹੋ, ਜਿੱਥੇ ਥੋੜ੍ਹੇ ਸਮੇਂ ਦੇ ਵਿੱਚ ਹੀ ਕੋਠੀ ਦੇ ਉੱਪਰੋਂ ਸੱਚੇ ਪਾਤਸ਼ਾਹ ਜੀ ਦਾ ਸੱਤ ਸਰੂਪ ਜਿਹੜਾ ਬੜੇ ਪਿਆਰ ਸਤਿਕਾਰ ਦੇ ਨਾਲ ਲਿਆਂਦਾ ਜਾਵੇਗਾ ਔਰ ਇਸ ਸੱਤ ਸਿੰਘਾਸਣ ਤੇ ਸੱਚੇ ਪਾਤਸ਼ਾਹ ਜੀ ਦਾ ਸੱਤ ਸਰੂਪ ਬਿਰਾਜਮਾਨ ਹੋਵੇਗਾ। ਸੱਚੇ ਪਾਤਸ਼ਾਹ ਜੀ ਦਾ ਹੁਕਮ ਕਿ ਵਿਹਾਰ ਸ਼ੁਰੂ ਹੋਣ ਤੋਂ ਪਹਿਲਾਂ, ਸੱਚੇ ਪਾਤਸ਼ਾਹ ਜੀ ਦੇ ਆਉਣ ਤੋਂ ਪਹਿਲਾਂ ਸਰਬ ਸੰਗਤ ਠੀਕ ਢੰਗ ਦੇ ਵਿੱਚ ਬੈਠੀ ਹੋਵੇ। ਸੋ ਇਹ ਉਹ ਨਜ਼ਾਰਾ ਆਪ ਸਭ ਵੇਖ ਸਕਦੇ ਜੋ ਔਰ ਥੋੜ੍ਹੇ ਸਮੇਂ ਦੇ ਵਿੱਚ ਆਪ ਸਰਬ ਹਰ ਸੰਗਤ ਸਰਬ ਹਰ ਸੰਗਤ ਦਾ ਵਿਸ਼ਾਲ ਇਕੱਠ ਤੇ ਸੱਚੇ ਪਾਤਸ਼ਾਹ ਜੀ ਦਾ ਸਤ ਸਰੂਪ ਦਰਸ਼ਨ ਦੀਦਾਰ ਆਪ ਜੀ ਕਰੋਗੇ। ਆਓ ਆਪਾਂ ਕੋਠੀ ਤੇ ਲੈ ਕੇ ਚੱਲਦੇ ਹਾਂ ਆਪ ਜੀ ਨੂੰ।
ਥੋੜਾ ਸਾਈਡ।
ਜਾਵੇ ਮੇਰੇ ਸਤਿਗੁਰ ਦੀ ਉਹ ਝਲਕ ਨਾ ਝੱਲੀ ਜਾਵੇ, ਸੱਤਾਂ ਸਾਗਰਾਂ ਦੀ ਭਾਵੇਂ ਸ਼ਾਹੀ ਹੋਵੇ, ਅਰਸ਼ ਫਰਸ਼ ਦੇ ਭਾਵੇਂ ਬਣ ਜਾਣ ਕਾਗਜ਼, ਇਹਨਾਂ ਉੱਤੇ ਨਾ ਪੂਰੀ ਲਿਖਾਈ ਹੋਵੇ। ਆਤ ਲੋਕ ਦੇ ਕੁੱਲ ਦੀ ਰਖਤ ਜਿੰਨੇ, ਭਾਵੇਂ ਬਣ ਜਾਣ ਕਲਮਾ, ਤੇ ਮੇਰੇ ਸੋਹਣੇ ਰੱਬ ਦੀ ਨਾ ਵਡਿਆਈ ਹੋਵੇ। ਸਾਨੂੰ ਖੁਸ਼ੀਆਂ ਨੇ ਤੂੰ ਸਵਾਈਆਂ, ਸਦਾ ਤੇਰੇ ਆਉਣ ਦੀਆਂ, ਸਾਨੂੰ ਖੁਸ਼ੀਆਂ ਨੇ ਤੂੰ ਸਵਾਈਆਂ, ਸਦਾ ਤੇਰੇ ਸਾਨੂੰ ਖੁਸ਼ੀਆਂ ਨੇ ਦੂਣ ਸਵਾਈਆਂ, ਸਾਹਿਬਾ ਤੇਰੇ ਆਉਣ ਦੀਆਂ। ਸਾਨੂੰ ਖੁਸ਼ੀਆਂ ਨੇ ਦੂਣ ਸਵਾਈਆਂ, ਸਾਹਿਬਾ ਤੇਰੇ ਆਉਣ ਦੀਆਂ। ਤੇਰਾ ਸਾਹਿਬਾ ਤੇਰੇ ਆਉਣ ਦੀਆਂ, ਸਾਨੂੰ ਖੁਸ਼ੀਆਂ ਨੇ ਦੂਣ ਸਵਾਈਆਂ, ਸਾਹਿਬਾ ਤੇਰੇ ਆਉਣ ਦੀਆਂ। ਲਾਈ ਬੱਚਿਆਂ ਵਿੱਚ ਡੇਰਾ ਸਦਾ ਲਾਈ ਬੱਚਿਆਂ ਵਿੱਚ ਡੇਰਾ, ਸਾਹਿਬਾ ਤੇਰੇ ਆਉਣ ਦੀਆਂ। ਸਾਨੂੰ ਖੁਸ਼ੀਆਂ ਨੇ ਦੂਣ ਸਵਾਈਆਂ, ਸਾਹਿਬਾ ਤੇਰੇ ਆਉਣ ਦੀਆਂ। ਸਿੰਘ ਸ਼ੇਰਾ ਪਿਤਾ ਜੀ ਨਾਮ ਤੇਰਾ, ਸਦਾ ਚੜ੍ਹੀਆਂ ਲਹਿਣ ਲਾਲੀਆਂ। ਸਿੰਘ ਸ਼ੇਰਾ ਪਿਤਾ ਜੀ ਨਾਮ ਤੇਰਾ, ਸਦਾ ਚੜ੍ਹੀਆਂ ਰਹਿਣ ਲਾਲੀਆਂ। ਸਿੰਘ ਸ਼ੇਰਾ ਪਿਤਾ ਜੀ ਨਾਮ ਤੇਰਾ, ਸਦਾ ਚੜ੍ਹੀਆਂ ਰਹਿਣ ਲਾਲੀਆਂ।
ਦਿਹਾੜਾ ਜੀ, ਸਾਹਿਬ ਦੀਆਂ ਸੰਗਤਾਂ ਦਾ ਅੱਜ ਜਨਮ ਦਿਹਾੜਾ ਜੀ, ਸਾਹਿਬ ਦੀਆਂ ਸੰਗਤਾਂ ਦਾ।
ਅੱਜ ਜਨਮ ਦਿਹਾੜਾ ਜੀ, ਸਾਹਿਬ ਦੀਆਂ ਸੰਗਤਾਂ ਦਾ। ਅੱਜ ਜਨਮ ਦਿਹਾੜਾ
ਜੀ, ਸਾਹਿਬ ਦੀਆਂ ਸੰਗਤਾਂ ਦਾ। ਹਾੜ ਸਤਾਰਾਂ ਭਾਗਾਂ ਭਰਿਆ, ਹਾੜ ਸਤਾਰਾਂ ਭਾਗਾਂ ਭਰਿਆ,
ਹਾੜ ਸਤਾਰਾਂ ਭਾਗਾਂ ਭਰਿਆ, ਹਾੜ ਸਤਾਰਾਂ ਭਾਗਾਂ ਭਰਿਆ।
ਸੰਗਤਾਂ ਨੂੰ ਅੱਜ ਚਾਅ ਚੜ੍ਹਿਆ, ਸੰਗਤਾਂ ਨੂੰ ਅੱਜ ਚਾਅ ਚੜ੍ਹਿਆ,
ਸੰਗਤਾਂ ਨੂੰ ਅੱਜ ਚਾਅ ਚੜ੍ਹਿਆ, ਸੰਗਤਾਂ ਨੂੰ ਅੱਜ ਚਾਅ ਚੜ੍ਹਿਆ।
ਰੰਗ ਚਾੜ੍ਹ ਕੇ ਆਪਣੀਆਂ ਰੰਗਤਾਂ ਦਾ ਅੱਜ ਜਨਮ
ਦਿਹਾੜਾ ਜੀ, ਸਾਹਿਬ ਦੀਆਂ ਸੰਗਤਾਂ ਦਾ। ਅੱਜ ਜਨਮ ਦਿਹਾੜਾ ਜੀ, ਸਾਹਿਬ ਦੀਆਂ ਸੰਗਤਾਂ ਦਾ। ਅੱਜ ਜਨਮ ਦਿਹਾੜਾ ਜੀ, ਸਾਹਿਬ ਦੀਆਂ ਸੰਗਤਾਂ ਦਾ। ਅੱਜ ਜਨਮ ਦਿਹਾੜਾ ਜੀ, ਸਾਹਿਬ ਦੀਆਂ ਸੰਗਤਾਂ ਦਾ।
ਹੋਣੇ ਆਏ ਮੇਰੇ ਸਤਿਗੁਰ ਪਿਆਰੇ, ਕਿੱਥੋਂ ਤੇ ਆਏ ਮੇਰੇ ਸਤਿਗੁਰ ਪਿਆਰੇ। ਕਿੱਥੇ ਨੇ ਖੜੀਆਂ ਸੰਗਤਾਂ ਪਿਆਰੀਆਂ, ਕਿੱਥੇ ਨੇ ਖੜੀਆਂ ਸੰਗਤਾਂ ਪਿਆਰੀਆਂ। ਕੋਠੀ ਤੋਂ ਆਏ ਮੇਰੇ ਸਤਿਗੁਰ ਪਿਆਰੇ, ਕੋਠੀ ਤੋਂ ਆਏ ਮੇਰੇ ਸਤਿਗੁਰ ਪਿਆਰੇ। ਪੰਡਾਲ 'ਚ ਖੜੀਆਂ ਨੇ ਸੰਗਤਾਂ ਪਿਆਰੀਆਂ, ਪੰਡਾਲ 'ਚ ਖੜੀਆਂ ਨੇ ਸੰਗਤਾਂ ਪਿਆਰੀਆਂ। ਕਿੱਥੇ ਨੇ ਬਿਰਾਜੇ ਮੇਰੇ ਸਤਿਗੁਰ ਪਿਆਰੇ, ਕਿੱਥੇ ਨੇ ਬਿਰਾਜੇ ਮੇਰੇ ਸਤਿਗੁਰ ਪਿਆਰੇ। ਕਿੱਥੇ ਨੇ ਖੜੀਆਂ ਨੇ ਸੰਗਤਾਂ ਪਿਆਰੀਆਂ, ਕਿੱਥੇ ਨੇ ਖੜੀਆਂ ਸੰਗਤਾਂ ਪਿਆਰੀਆਂ। ਸਿੰਘਾਸਨ ਤੇ ਬਿਰਾਜੇ ਮੇਰੇ ਸਤਿਗੁਰ ਪਿਆਰੇ, ਸਿੰਘਾਸਨ ਤੇ ਬਿਰਾਜੇ ਮੇਰੇ ਸਤਿਗੁਰ ਪਿਆਰੇ। ਸਨਮੁਖ ਖੜੀਆਂ ਨੇ ਸੰਗਤਾਂ ਪਿਆਰੀਆਂ, ਸਨਮੁਖ ਖੜੀਆਂ ਨੇ ਸੰਗਤਾਂ ਪਿਆਰੀਆਂ।
ਹਲੋ, ਸਰਬਤ ਸੰਗਤ ਜੀ ਬੈਠਣ ਦੀ ਕਿਰਪਾਲਤਾ ਕਰੋ। ਕਿਰਪਾਲਤਾ ਕਰੋ ਜੀ।
ਇੱਕ ਮਿੰਟ, ਇੱਕ ਮਿੰਟ ਦਿਨਾ ਭਾਜੀ, ਆ ਪੈਰ ਛੱਡਿਓ। ਆ ਅੱਗੇ ਨਾ ਜਾਇਓ ਜੀ ਆਪਾਂ।
ਇੱਥੇ ਪੱਖਾ ਲਵਾ।